ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਸ਼ੇਰਗੜ੍ਹ ਦੇ ਵਿੱਚ ਜਿੱਥੇ ਕੋਠੀਆਂ ਤੇ ਇਮਾਰਤਾਂ ਜਿਹੜੀਆਂ ਨੇ ਉਹ ਬਹੁਤ ਖੂਬਸੂਰਤ ਤੇ ਆਲੀਸ਼ਾਨ ਨੇ, ਉੱਥੇ ਗੁਰੂ ਘਰ ਜਿਹੜਾ ਆ ਉਹ ਵੀ ਬਹੁਤ ਖੂਬਸੂਰਤ ਅ, ਦੇਖਣ ਦੇ ਵਿੱਚ ਹੈਗਾ ਆ। ਅੰਦਰ ਦਾ ਵਾ- ਜਿਹੜਾ ਦ੍ਰਿਸ਼ ਆ ਉਹ ਇੰਨਾ ਕੁ ਜ਼ਿਆਦਾ ਖੂਬਸੂਰਤ ਆ ਕਿ ਜਿਹੜਾ ਵੀ ਵਿਅਕਤੀ ਮੱਥਾ ਟੇਕਣ ਜਾਂਦਾ, ਉਹਦਾ ਜਿਹੜਾ ਮਨ ਆ ਆਟੋਮੈਟਿਕਲੀ ਇੱਕ ਗੁਰੂ ਘਰ ਦੇ ਵੱਲ ਖਿੱਚਿਆ ਜਾਂਦਾ। ਸੋ ਗੇਟ ਦੇ ਅੰਦਰ ਜਿਵੇਂ ਹੀ ਆਪਾਂ ਪ੍ਰਵੇਸ਼ ਕਰਦੇ ਹਾਂ ਤਾਂ ਸਾਹਮਣੇ ਪੌੜੀ ਜਿਹੜੀ ਆ ਉਹ ਬਣੀ ਹੋਈ ਆ ਤੇ ਲੰਗਰ ਹਾਲ ਹੈਗਾ ਤੇ ਜਿੱਥੇ ਲੰਗਰ ਪਕਾਇਆ ਜਾਂਦਾ। ਅੱਜ ਛੋਲੇ ਤੇ ਪੂਰੀਆਂ ਦਾ ਲੰਗਰ ਗੁਰੂ ਘਰ ਦੇ ਵਿੱਚ ਚੱਲਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਨਮ ਦਿਹਾੜੇ ਦੇ ਉੱਤੇ, ਗੁਰਪੁਰਬ ਦੇ ਉੱਤੇ ਛੋਲੇ ਪੂਰੀਆਂ ਦਾ ਜਿਹੜਾ ਲੰਗਰ ਆ ਉਹ ਸੰਗਤਾਂ ਨੇ ਅਰੇਂਜ ਕੀਤਾ। ਬੀਬੀਆਂ ਆ ਦੇਖੋ ਪੇੜੇ ਕਰਦੀਆਂ ਨਜ਼ਰ ਆਉਂਦੀਆਂ ਤੇ ਬੀਬੀਆਂ ਦਾ ਇੱਕ ਬਹੁਤ ਹੀ ਵੱਡਾ ਉਪਰਾਲਾ, ਪੰਜ ਦਿਨ ਲਗਾਤਾਰ ਬੀਬੀਆਂ ਨੇ ਪ੍ਰਭਾਤ ਫੇਰੀਆਂ ਜਿਹੜੀਆਂ ਆ ਉਹ ਵੀ ਕੱਢੀਆਂ, ਪੂਰੇ ਨਗਰ ਦੀ ਪਰਿਕਰਮਾ ਕਰਕੇ ਜਿਹੜਾ ਵੀ ਘਰ ਗੁਰੂ ਘਰ ਦੇ ਵਾਸਤੇ ਪ੍ਰਭਾਤ ਫੇਰੀ ਦੇ ਲਈ ਸੱਦਾ ਦਿੰਦਾ ਸੀ, ਉਸ ਘਰ ਜਾ ਕੇ ਜਪਜੀ ਸਾਹਿਬ ਦੇ ਪਾਠ ਕਰਕੇ, ਸੁਖਮਨੀ ਸਾਹਿਬ ਦੇ ਪਾਠ ਕਰਕੇ ਤੇ ਉੱਥੇ ਖਾਣ ਪੀਣ ਦੀਆਂ ਜਿਹੜੀਆਂ ਅਨੰਤ ਵਸਤੂਆਂ ਦੀਆਂ ਉਹਨਾਂ ਨੂੰ ਉਹ ਸੰਗਤਾਂ ਛਕਾਉਂਦੀਆਂ ਰਹੀਆਂ। ਤੇ ਗੁਰੂ ਘਰ ਦੇ ਵਿੱਚ ਖਵਾਜਾ ਖੂਹ ਵੀ ਬਹੁਤ ਹੀ ਪੁਰਾਣਾ, ਜਿਹੜਾ ਜੇ ਅਸੀਂ ਕਹਿ ਲਈਏ ਤੇ ਆਜ਼ਾਦੀ ਤੋਂ ਵੀ ਪਹਿਲਾਂ ਦਾ ਇੱਥੇ ਹੈਗਾ। ਤੇ ਪੌੜੀਆਂ ਦੇ ਪੈਰਲਲ ਹੀ ਚੱਲ ਕੇ ਜਾਣ ਲਈ ਬਹੁਤ ਹੀ ਵਧੀਆ ਰਸਤਾ ਆ ਤੁਸੀਂ ਦੇਖ ਸਕਦੇ ਆ। ਜਿਹੜੇ ਕਈ ਮਾਈ ਭਾਈ ਬਜ਼ੁਰਗ ਅ, ਪੌੜੀਆਂ ਨਹੀਂ ਚੜ੍ਹ ਸਕਦੇ, ਉਹਨਾਂ ਦੇ ਲਈ ਪੈਦਲ ਚੱਲ ਕੇ ਜਾਣ ਦੇ ਲਈ ਵੀ ਬਹੁਤ ਹੀ ਵਧੀਆ ਰਸਤਾ ਅ, ਤੁਸੀਂ ਦੇਖਦੇ ਆ ਕਿ ਉਹ ਵੀ ਇੱਥੇ ਬਣਾਇਆ ਹੋਇਆ। ਇਹ ਰਸਤਾ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਵਿੱਚ ਚਾਰ ਚੰਦ ਲਗਾਉਂਦਾ। ਬਸੰਤੀ ਚੋਲੇ ਦੇ ਵਿੱਚ ਨਿਸ਼ਾਨ ਸਾਹਿਬ ਬਹੁਤ ਹੀ ਖੂਬਸੂਰਤ, ਇਕਵੰਜਾ ਅ, ਫੁੱਟ ਦੇ ਲਗਭਗ ਨਿਸ਼ਾਨ ਸਾਹਿਬ ਤੇ ਬੂਟਿਆਂ ਦੀ ਜਿਹੜੀ ਸੇਵਾ ਆ ਉਹ ਵੀ ਬੜੀ ਬਾਖੂਬੀ ਇਹ ਗੁਰੂ ਘਰ ਦੇ ਵਿੱਚ ਕੀਤੀ ਹੋਈ ਆ। ਵੰਨ ਸਵੰਨੇ ਜਿਹੜੇ ਬੂਟੇ ਆ ਉਹ ਇੱਥੇ ਇਹ ਲਗਾਏ ਗਏ ਆ। ਆ ਤੁਸੀਂ ਦੇਖ ਸਕਦੇ ਆ, ਜਿਵੇਂ ਹੀ ਗੁਰੂ ਘਰ ਦੇ ਵਿੱਚ, ਦਰਬਾਰ ਸਾਹਿਬ ਦੇ ਵਿੱਚ ਪ੍ਰਵੇਸ਼ ਇਹ ਅਸੀਂ ਕਰਦੇ ਆ ਤੇ ਬੱਚਿਆਂ ਨੇ ਲਗਭਗ ਰਾਤੀ ਡੇਢ ਦੋ ਵਜੇ ਤੱਕ ਗੁਰੂ ਘਰ ਦੀ ਜਿਹੜੀ ਆ ਉਹ ਸਜਾਵਟ ਕੀਤੀ। ਪਵਿੱਤਰ ਸਿੰਘ ਅਹ, ਜਿਹੜਾ ਇੱਕ ਬੱਚਾ ਬੜਾ ਹੋਣਹਾਰ ਬੱਚਾ, ਉਹਨੇ ਆ ਦੇਖੋ ਅਹ, ਨਾਲ ਹੋ ਕੇ ਤੇ ਉਹਦੇ ਕੋਈ ਮਿੱਤਰ ਸਾਥੀ ਜਿਹੜੇ ਉਹਨਾਂ ਨੇ ਵੱਡੀ ਇਹ ਸੇਵਾ ਨਿਭਾਈ ਆ। ਬਾਕੀਆਂ ਦੇ ਨਾਂ ਵੀ ਅਸੀਂ ਜ਼ਰੂਰ ਅ, ਅਗਲੀ ਵੀਡੀਓ ਦੇ ਵਿੱਚ ਇਹ ਲਵਾਂਗੇ ਇੱਕ ਲਿਸਟ ਬਣਾ ਕੇ। ਤੇ ਅਰਦਾਸ ਅ, ਜਿਹੜੀ ਆ ਹੁਣ ਇਸ ਵਕਤ ਅ, ਹੋਣ ਲੱਗੀ ਆ।
ਤੁਮਰੀ ਕਿਰਪਾ ਮੈਂ ਸੁਖ ਗਲੇ, ਕੋਇ ਨ ਜਾਣੈ ਤੁਮਰਾ ਅੰਤ। ਊਚੇ ਸੇ ਊਚਾ ਭਗਵੰਤ, ਸਗਲ ਸਮਗਰੀ ਤੁਮਰੈ ਸੂਤਰਧਾਰੀ। ਤੁਮਸੇ ਹੋਏ ਸੋ ਆਗਿਆਕਾਰੀ, ਤੁਮਰੀ ਗਤ ਮਿਤ ਤੁਮ ਹੀ ਜਾਣੀ। ਨਾਨਕ ਦਾਸ ਸਦਾ ਕੁਰਬਾਨ, ਤੁਧ ਆਗੈ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ ਵਾਹਿਗੁਰੂ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਮ ਨ ਜਾਣੀ ਮੇਰਾ ਵਾਹਿਗੁਰੂ।
ਬੈਠੋ ਬੈਠੋ।
ਸਤਨਾਮ ਵਾਹਿਗੁਰੂ ਸਾਹਿਬ ਜੀ।
ਬਹੁਤ ਵਧੀਆ।
ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਈ ਰੋਜ਼ਾਂ ਤੋਂ ਸਹਿਜ ਪਾਠ ਜੀ ਦਾ ਪ੍ਰਵਾਹ ਜਿਹੜਾ ਉਹ ਚੱਲ ਰਿਹਾ ਸੀ। ਸੋ ਨਗਰ ਦੀਆਂ ਸੰਗਤਾਂ ਨੇ ਪੰਜ ਰੋਜ਼ ਪ੍ਰਭਾਤ ਫੇਰੀਆਂ ਕੱਢ ਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਜਿੱਥੇ ਹਾਜ਼ਰੀਆਂ ਲਵਾਈਆਂ, ਉੱਥੇ ਨਗਰ ਨਿਵਾਸੀਆਂ ਨੇ ਪ੍ਰਭਾਤ ਫੇਰੀ ਦੀਆਂ ਸੰਗਤਾਂ ਨੂੰ ਬਹੁਤ ਤਰ੍ਹਾਂ ਦੇ ਪਕਵਾਨਾਂ ਦੇ ਨਾਲ ਵੀ ਨਿਵਾਜਿਆ। ਸੋ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਿਹੜੇ ਉਪਲਕਸ਼ ਵਿੱਚ ਜਿਹੜੇ ਭੋਗ ਉਹ ਪਾਏ ਗਏ। ਸੋ ਛੋਟੀਆਂ ਬੱਚੀਆਂ ਜਿਨ੍ਹਾਂ ਨੇ ਪ੍ਰਭਾਤ ਫੇਰੀਆਂ ਦੇ ਵਿੱਚ ਵੀ ਬਹੁਤ ਵਧੀਆ ਸ਼ਬਦ ਗਾ ਕੇ ਪਿੰਡ ਦੇ ਵਿੱਚ ਇੱਕ ਜਿਹੜੀ ਆ ਨਗਰ ਦੀ ਨਕਸ਼ੋ ਨੁਹਾਰ ਬਦਲੀ। ਅੱਜ ਇਹ ਬਹੁਤ ਕੁਝ ਤਿਆਰੀ ਕਰਕੇ ਆਈਆਂ ਹੋਈਆਂ, ਕੁਝ ਕਵੀਸ਼ਰੀਆਂ ਇਹਨਾਂ ਨੇ ਗਾਉਣੀਆਂ। ਸੋ ਇਦਾਂ ਹੀ ਛੋਟੇ ਛੋਟੇ ਮੰਚਾਂ ਤੋਂ ਜਿਹੜੇ ਬੱਚੇ ਆ ਉਹ ਉੱਠ ਕੇ ਵੱਡੇ ਵੱਡੇ ਮੰਚਾਂ ਤੱਕ ਪੁੱਜ ਜਾਂਦੇ ਆ। ਕਿਸੇ ਮਾਂ-ਬਾਪ ਨੇ ਕਿਆਫਾ ਵੀ ਨਹੀਂ ਲਾਇਆ ਹੁੰਦਾ ਕਿ ਜਿਹੜਾ ਮੇਰਾ ਬੱਚਾ ਆ ਉਹ ਇਸ ਲੈਵਲ ਤੇ ਪੁੱਜ ਜਾਊਗਾ। ਸੋ ਮਾਂ-ਬਾਪ ਨੂੰ ਵੀ ਹੱਲਾਸ਼ੇਰੀ ਦੇਣੀ ਚਾਹੀਦੀ ਆ। ਸੋ ਬਹੁਤ ਵਧੀਆ ਇੱਕ ਇੱਕ ਕਦਮ ਜਿਹੜਾ ਗੁਰੂ ਮਹਾਰਾਜ ਦੇ ਲੇਖੇ ਦੇ ਵਿੱਚ ਕੋਈ ਬੱਚਾ, ਮਾਈ ਭਾਈ, ਬਜ਼ੁਰਗ ਲਾਵੇ, ਉਹ ਬਹੁਤ ਵੱਡੀ ਗੱਲ ਆ। ਸੋ ਛੋਟੀ ਜਿਹੀ ਬੱਚੀ ਇਹ ਜਿਹੜੀ ਵੀ ਕਵਿਤਾ ਕਹਿਣ ਜਾ ਰਹੀ ਆ, ਸੋ ਸੁਣੋ ਪਿਆਰ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੇਰੇ ਪਿਆਰੇ ਹਾਂ, ਅਸੀਂ ਤੇਰੇ ਪਿਆਰੇ ਹਾਂ ਸਤਿਗੁਰੂ ਬਖਸ਼ ਲਈ। ਅਸੀਂ ਤੇਰੇ ਪਿਆਰੇ ਹਾਂ, ਅਸੀਂ ਤੇਰੇ ਪਿਆਰੇ ਹਾਂ, ਸਤਿਗੁਰੂ ਬਖਸ਼ ਲਈ। ਅਸੀਂ ਤੇਰੇ ਸਹਾਰੇ ਹਾਂ, ਸਤਿਗੁਰੂ ਬਖਸ਼ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪੇ ਤੁਸੀਂ ਦੱਸਿਆ ਏ, ਜ਼ੁਲਮ ਨਹੀਂ ਕਰਨਾ, ਜ਼ੁਲਮ ਨਹੀਂ ਸਹਿਣਾ, ਵਾਰਿਸ ਆਜ਼ਾਦੀ ਦੇ ਨਹੀਂ ਬਣ ਕੇ ਗੁਲਾਮ ਜੇ ਰਹਿਣਾ। ਵਰਦੀ ਸਰਕਾਰ ਰਹੀ ਸਦਾ ਹੀ ਬਣ ਕੇ ਜ਼ਾਲਿਮ ਕੈਰੀ, ਰੱਖੋ ਲਾਜ ਗੋਬਿੰਦ ਸਿੰਘ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ। ਰੱਖੋ ਲਾਜ ਗੋਬਿੰਦ ਸਿੰਘ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ। ਵਿੱਚ ਚਮਕੌਰ ਦੇ ਵਾਰ ਗਿਆ, ਜੋੜੀ ਲਾਡਾਂ ਦੇ ਨਾਲ ਪਾਲੀ। ਦਸ ਲੱਖ ਨਾਲ ਭਿੜ ਗਏ ਸੀ ਸੂਰਮੇ, ਗਿਣਤੀ ਦੇ ਸੀ ਚਾਲੀ। ਦਸ ਲੱਖ ਨਾਲ ਭਿੜ ਗਏ ਸੀ ਸੂਰਮੇ, ਗਿਣਤੀ ਦੇ ਸੀ ਚਾਲੀ। ਨਿੱਕੀਆਂ ਫਰਜ਼ੰਦਾਂ ਵੀ ਈਨ ਨੀ ਮੰਨੀ ਵਿੱਚ ਕਚਹਿਰੀ, ਰੱਖੋ ਲਾਜ ਗੋਬਿੰਦ ਸਿੰਘ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ, ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ।
ਇਹ ਕੋਈ ਆਮ ਮੁਸਾਫਿਰ ਨਹੀਂ, ਸੰਤ ਮਹਾਨ ਸੁੱਤਾ ਏ।
ਬਾਲਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ। ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ, ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ।
ਗੋਬਿੰਦ ਦੇ ਲਾਲ ਸੂਬਿਆ, ਸਮਝੀ ਨਾ ਡਰ ਜਾਣਗੇ, ਗੋਬਿੰਦ ਦੇ ਲਾਲ ਸੂਬਿਆ। ਤਾਂ ਸਤਿਗੁਰ ਕਲਗੀਆਂ ਵਾਲਾ ਖਾਲਸਾ ਪੰਥ ਸਜਾਇਆ, ਚਿੜੀਆਂ ਤੋਂ ਬਾਜ ਲੜਾਏ, ਗਿੱਦੜਾਂ ਨੂੰ ਸ਼ੇਰ ਬਣਾਇਆ। ਪੁੱਤ ਤੇ ਪਿਓ ਦੇ ਸੋਚਣਾ, ਪਿੱਛੇ ਪੱਬ ਧਰ ਜਾਣਗੇ, ਗੋਬਿੰਦ ਦੇ ਲਾਲ ਸੂਬਿਆ।
ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਸੁਖ ਕੌਮ ਦੀ ਬਣਾ ਕੇ ਤੇਰੇ ਵਾਂਗੂ ਉਜੜਦਾ ਆਪ ਨਾ ਕੋਈ। ਸੁਖ ਕੌਮ ਦੀ ਬਣਾ ਕੇ ਤੇਰੇ ਵਾਂਗੂ ਉਜੜਦਾ ਆਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਚੱਕ ਫਤਿਹ ਸਿੰਘ ਨੂੰ ਖਿਡਾਉਣਾ ਚਾਹੁੰਦੇ ਹੋਣਗੇ, ਚੱਕ ਫਤਿਹ ਸਿੰਘ ਨੂੰ ਖਿਡਾਉਣਾ ਚਾਹੁੰਦੇ ਹੋਣਗੇ, ਬਾਂਹ ਦੇ ਉੱਤੇ ਆਪਣੀ ਸਵਾਉਣਾ ਚਾਹੁੰਦੇ ਹੋਣਗੇ, ਬਾਂਹ ਦੇ ਉੱਤੇ ਆਪਣੀ ਸਵਾਉਣਾ ਚਾਹੁੰਦੇ ਹੋਣਗੇ। ਨੀਹਾਂ ਖਾ ਗਈਆਂ ਜਿਗਰ ਦੇ ਟੋਟੇ, ਤਾਂ ਵੀ ਤੇਰੀ ਅੱਖ ਨਾ ਰੋਈ। ਨੀਹਾਂ ਖਾ ਗਈਆਂ ਜਿਗਰ ਦੇ ਟੋਟੇ, ਤਾਂ ਵੀ ਤੇਰੀ ਅੱਖ ਨਾ ਰੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਕੌਣ ਚਾਹੁੰਦਾ ਮੰਨਣਾ ਨੀ ਪੁੱਤਰਾਂ ਦੇ ਮੋਹ ਨੂੰ, ਕੌਣ ਚਾਹੁੰਦਾ ਮੰਨਣਾ ਨੀ ਪੁੱਤਰਾਂ ਦੇ ਮੋਹ ਨੂੰ, ਸੱਚ ਦੱਸਿਓ ਯਾਦ ਕੀਤਾ ਜੋਰਾਵਰ ਨੂੰ, ਸੱਚ ਦੱਸਿਓ ਕਿੰਨਾ ਕੁ ਯਾਦ ਕੀਤਾ ਜੋਰਾਵਰ ਨੂੰ। ਤੇਰੀ ਪਾਤਸ਼ਾਹ ਵੱਡੀ ਏ ਕੁਰਬਾਨੀ, ਸਕਦਾ ਵੀ ਆਖ ਨਾ ਕੋਈ। ਤੇਰੀ ਪਾਤਸ਼ਾਹ ਵੱਡੀ ਏ ਕੁਰਬਾਨੀ, ਸਕਦਾ ਵੀ ਆਖ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ।
ਸ਼ਬਦ ਕੀਰਤਨ ਦੇ ਉਪਰੰਤ ਲੰਗਰ ਅਤੁੱਟ ਅ, ਵਰਤਾਏ ਗਏ। ਇੱਕ ਤਕਨੀਕੀ ਕੈਮਰੇ ਦੇ ਨੁਕਸ ਕਾਰਨ ਕੁਝ ਜਿਹੜੀਆਂ ਅ, ਕਵੀਸ਼ਰੀ ਦੀਆਂ ਵੀਡੀਓ ਰਹਿ ਗਈਆਂ, ਉਹ ਅਸੀਂ ਗਲਤੀ ਦੇ ਯਾਚਕ ਹਾਂ। ਅਗਲੀ ਵਾਰ ਗੁਰਪੁਰਬ ਤੇ ਅਸੀਂ ਜ਼ਰੂਰ ਉਹ ਵੀਡੀਓ ਵੀ ਪੇਸ਼ ਕਰਾਂਗੇ। ਧੰਨਵਾਦ।